ਸਰਾਫਾ ਬਾਜ਼ਾਰ ਵਿੱਚ ਪਿਛਲੇ 24 ਘੰਟਿਆਂ ਦੌਰਾਨ ਵੱਡੀ ਉਥਲ-ਪੁਥਲ ਦੇਖਣ ਨੂੰ ਮਿਲੀ ਹੈ, ਜਿਸ ਕਾਰਨ ਨਿਵੇਸ਼ਕਾਂ ਦੇ ਕਰੋੜਾਂ ਰੁਪਏ ਡੁੱਬ ਗਏ ਨੇ। ਚਾਂਦੀ ਦੀਆਂ ਕੀਮਤਾਂ ਵਿੱਚ 1.30 ਲੱਖ ਰੁਪਏ ਅਤੇ ਸੋਨੇ ਦੀਆਂ ਕੀਮਤਾਂ ਵਿੱਚ 40,000 ਰੁਪਏ ਤੋਂ ਵੱਧ ਦੀ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਮਲਟੀ ਕਮੋਡਿਟੀ ਐਕਸਚੇਂਜ ਤੇ ਵੀਰਵਾਰ ਰਾਤ ਨੂੰ ਚਾਂਦੀ 4.20 ਲੱਖ ਰੁਪਏ ਪ੍ਰਤੀ ਕਿਲੋ ਤੇ ਕਾਰੋਬਾਰ ਕਰ ਰਹੀ ਸੀ, ਜੋ ਅਚਾਨਕ ਡਿੱਗ ਕੇ ਸ਼ੁੱਕਰਵਾਰ ਰਾਤ 2.90 ਲੱਖ ਰੁਪਏ ਰਹਿ ਗਈ। ਇਸੇ ਤਰ੍ਹਾਂ ਸੋਨਾ ਵੀ ਆਪਣੇ 1.93 ਲੱਖ ਰੁਪਏ ਦੇ ਉੱਚਤਮ ਪੱਧਰ ਤੋਂ ਫਿਸਲ ਕੇ 1.52 ਲੱਖ ਰੁਪਏ ਤੱਕ ਆ ਗਿਆ ਹੈ। ਜ਼ਿਕਰਯੋਗ ਹੈ ਕਿ ਚਾਂਦੀ ਵਿੱਚ 2011 ਅਤੇ ਸੋਨੇ ਵਿੱਚ 2013 ਤੋਂ ਬਾਅਦ ਇਹ ਸਭ ਤੋਂ ਵੱਡੀ ਗਿਰਾਵਟ ਦੇਖੀ ਗਈ ਹੈ। ਬਾਜ਼ਾਰ ਵਿੱਚ ਇਸ ਵੱਡੀ ਗਿਰਾਵਟ ਦਾ ਮੁੱਖ ਕਾਰਨ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਫੈਡਰਲ ਰਿਜ਼ਰਵ ਦੇ ਮੁਖੀ ਵਜੋਂ ਜੇਰੋਮ ਪਾਵੇਲ ਦੀ ਥਾਂ ਕੇਵਿਨ ਵਾਰਸ਼ ਨੂੰ ਚੁਣਨ ਦੀਆਂ ਖਬਰਾਂ ਹਨ। ਕੇਵਿਨ ਵਾਰਸ਼ ਨੂੰ ਬਾਜ਼ਾਰ ਵਿੱਚ ਸਖਤ ਮੌਦਰਿਕ ਨੀਤੀਆਂ ਰੱਖਣ ਵਾਲੇ ਅਧਿਕਾਰੀਆਂ ਵਜੋਂ ਜਾਣਿਆ ਜਾਂਦਾ ਹੈ। ਹਾਲਾਂਕਿ ਘੱਟ ਵਿਆਜ ਦਰਾਂ ਸੋਨੇ ਚਾਂਦੀ ਲਈ ਚੰਗੀਆਂ ਮੰਨੀਆਂ ਜਾਂਦੀਆਂ ਹਨ, ਪਰ ਮੌਜੂਦਾ ਹਾਲਤ ਵਿੱਚ ਨਿਵੇਸ਼ਕ ਕਿਸੇ ਵੀ ਨਕਾਰਾਤਮਕ ਖਬਰ ਦਾ ਸਹਾਰਾ ਲੈ ਕੇ ਮੁਨਾਫਾ ਵਸੂਲੀ ਕਰ ਰਹੇ ਹਨ। ਮਾਹਿਰਾਂ ਅਨੁਸਾਰ ਇਹ ਗਿਰਾਵਟ ਬੁਨਿਆਦੀ ਕਾਰਨਾਂ ਨਾਲੋਂ ਕਿਤੇ ਜ਼ਿਆਦਾ ਭਾਵਨਾਤਮਕ ਅਤੇ ਤਕਨੀਕੀ ਹੈ। ਬਾਜ਼ਾਰ ਇਸ ਸਮੇਂ ਓਵਰਬੋਟ ਸਥਿਤੀ ਵਿੱਚ ਸੀ, ਜਿਸ ਕਾਰਨ ਕੀਮਤਾਂ ਵਿੱਚ ਇਹ ਸੁਧਾਰ ਦੇਖਣ ਨੂੰ ਮਿਲ ਰਿਹਾ ਹੈ। ਬਾਜ਼ਾਰ ਦੇ ਮਾਹਿਰਾਂ ਦਾ ਮੰਨਣਾ ਹੈ ਕਿ ਨਿਵੇਸ਼ਕ ਤੇਜ਼ੀ ਤੋਂ ਬਾਅਦ ਹੁਣ ਆਪਣੇ ਸੌਦੇ ਵੇਚ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਹਨ।